ਫਗਵਾੜਾ ਦੇ ਨੇੜਲੇ ਪਿੰਡ ਵਜੀਦੋਵਾਲ ਦੇ ਵਾਤਾਵਰਣ ਪ੍ਰੇਮੀ ਮੌਜੂਦਾ ਸਰਪੰਚ ਓਮ ਪ੍ਰਕਾਸ਼ ਨੇ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਚੰਨੀ ਦੇ ਵਿਕਾਸ ਕਾਰਜਾਂ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ APN news ਦੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਕਿਹਾ। APN news ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਰ ਓਮ ਪ੍ਰਕਾਸ਼, ਸਰਪੰਚ ਵਜੀਦੋਵਾਲ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ।
ਸਰਪੰਚ ਸਾਹਿਬ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੈਟਰੋਲ ਔਰ ਡੀਜ਼ਲ ਦਾ ਰੇਟ ਸਸਤਾ ਕੀਤਾ, ਤੁਹਾਡਾ ਕੀ ਕਹਿਣਾ ਜੀ?
ਮੈਂ ਉਹਨਾਂ ਦੀ ਬਹੁਤ ਸ਼ਲਾਘਾ ਕਰਦਾ ਹਾਂ ਕਿ ਜਿਹੜਾ ਉਹਨਾਂ ਨੇ ਪੈਟਰੋਲ ਅਤੇ ਡੀਜ਼ਲ ਦੇ ਰੇਟ, ਪੈਟਰੋਲ 10 ਰੁਪਈਏ ਅਤੇ ਡੀਜ਼ਲ 5 ਰੁਪਈਏ ਰਾਹਤ ਦਿੱਤੀ ਆ ਅਤੇ ਬਿਜਲੀ ਦੇ ਬਿੱਲ ਜਿਹੜੇ ਬਕਾਇਆ ਬਿਜਲੀ ਦੇ ਬਿੱਲ ਗਰੀਬ ਲੋਕਾਂ ਦੇ ਪਏ ਸੀ, ਨਹੀਂ ਦਿੱਤੇ ਗਏ ਸੀ, ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ 2 ਕਿਲੋ ਵਾਟ ਤਾਈਂ ਜਿਨ੍ਹਾਂ ਦੇ ਪੈਂਡਿੰਗ ਨਹੀਂ ਦੇ ਹੋਏ ਬਿੱਲ, ਉਹ ਮਾਫ ਕੀਤੇ ਗਏ ਆ। ਅਤੇ ਉਹਨਾਂ ਨੇ ਇੱਕ ਰਾਤੀ ਅਸੀਂ ਹੋਰ ਖਬਰਾਂ 'ਤੇ ਪੇਪਰਾਂ 'ਚ ਪੜ੍ਹਿਆ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਜਿਹੜਾ ਰੇਤੇ ਪ੍ਰਤੀ ਕੀਤਾ ਹੈ ਕਿ ਜਿਹੜਾ ਗਰੀਬ ਬੰਦਾ ਰੇਤਾ ਹੀ ਨਹੀਂ ਸੀ ਲੈ ਸਕਦਾ, ਉਹਨਾਂ ਨੇ ਰੇਤਾ ਜਿਹੜਾ ਆ ਉਹ ਵੀ ਬਹੁਤ ਸਸਤਾ ਕਰ ਦਿੱਤਾ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹੋ ਜਿਹੇ ਮੁੱਖ ਮੰਤਰੀ ਪਹਿਲੀ ਵਾਰੀ ਪੰਜਾਬ ਦੇ ਦੇਖੇ ਗਏ ਆ ਕਿ ਜਿਨ੍ਹਾਂ ਨੇ ਇੰਨੀ ਰਾਹਤ ਦਿੱਤੀ ਆ ਔਰ ਲਗਾਤਾਰ ਹਰ ਰੋਜ਼ ਇਹ ਕੋਈ ਨਾ ਕੋਈ ਰਾਹਤ ਦਾ ਕੰਮ ਦੇ ਰਹੇ ਆ ਪਬਲਿਕ ਨੂੰ, ਜਿਹੜਾ ਕਿ ਪਬਲਿਕ ਬਹੁਤ ਹੀ ਖੁਸ਼ਹਾਲ ਆ, ਬਹੁਤ ਹੀ ਧੰਨਵਾਦ ਕਰਦੀ ਆ। ਮੈਂ ਫਿਰ ਦੁਬਾਰਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੀਆਂ ਰਾਹਤਾਂ ਗਰੀਬ ਬੰਦਿਆਂ ਨੂੰ ਦਿੱਤੀਆਂ ਆ। ਅਤੇ ਮੈਂ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ MLA Phagwara ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਿੰਡਾਂ ਨੂੰ ਇੰਨੀਆਂ ਗ੍ਰਾਂਟਾਂ ਵੰਡੀਆਂ ਆ, ਅਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ।
ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਨੂੰ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਔਰ ਪਿੰਡ ਦੇ ਵਿਕਾਸ ਤੇ ਤੁਹਾਡੀ ਕੀ ਮੰਗ ਹੈ ਜੀ?
ਮੈਂ MLA ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੇਰੇ ਪਿੰਡ ਦੀ ਜਿਹੜੀ ਗਰਾਊਂਡ ਆ ਉਹ ਬਹੁਤ ਵੱਡੀ ਗਰਾਊਂਡ ਆ, ਪਰ ਉਹ ਬਹੁਤ ਮਾੜੀ ਹਾਲਤ 'ਚ ਆ। ਜਦੋਂ ਵੀ ਡੰਗਰ ਪਸ਼ੂ ਲੰਘਦੇ ਆ, ਉਹਨਾਂ ਦਾ ਉਹ ਗਰਾਊਂਡ ਦਾ ਬੁਰਾ ਹਾਲ ਕਰ ਦਿੰਦੇ ਆ। ਪਰ ਮੈਂ ਇਹ ਬੇਨਤੀ ਕਰਦਾ ਕਿ ਧਾਲੀਵਾਲ ਸਾਹਿਬ ਨੂੰ ਕਿ ਮੇਰੇ ਪਿੰਡ ਦੀ ਜਿਹੜੀ ਗਰਾਊਂਡ ਆ ਉਹਦੀ ਚਾਰ ਦੀਵਾਰੀ ਕੀਤੀ ਜਾਵੇ, ਗੇਟ ਲਾਇਆ ਜਾਵੇ, ਤਾਂ ਕਿ ਬੱਚੇ ਜਿਹੜੇ ਆ ਸਵੇਰੇ ਸ਼ਾਮ ਉੱਥੇ ਆਪਣੀ ਖੇਡਾਂ ਖੇਡਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਮੈਂ ਇਹਦੇ ਵਿੱਚ ਵੀ ਸਰਦਾਰ ਬਲਵਿੰਦਰ ਸਿੰਘ ਦਾ ਧਾਲੀਵਾਲ ਦਾ ਧੰਨਵਾਦ ਕਰਦਾ ਕਿ ਜਲਦੀ ਤੋਂ ਜਲਦੀ ਇਸ ਕੰਮ ਵੱਲ, ਮੇਰੇ ਪਿੰਡ ਦੀ ਗਰਾਊਂਡ ਵੱਲ ਧਿਆਨ ਦਿੱਤਾ ਜਾਵੇ। ਮੈਂ ਇਹਦੇ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ MLA Sardar Balwinder Singh Dhaliwal ਦਾ ਬਹੁਤ ਬਹੁਤ ਧੰਨਵਾਦ ਕਰਦਾ।
Thank you.